ਇਸੇਵਾਲ ਗੈਂਗਰੇਪ ਮਾਮਲੇ ਦੇ ਵਿੱਚ ਅੱਜ ਮੁੱਖ ਦੋਸ਼ੀਆਂ ਨੂੰ, ਜਿਹੜੇ ਛੇ ਦੋਸ਼ੀ ਸੀ, ਜਿਨ੍ਹਾਂ ਚੋਂ ਇੱਕ ਨਾਬਾਲਿਗ ਵੀ ਸੀਗਾ, ਉਹਨਾਂ ਨੂੰ ਅੱਜ ਸਜ਼ਾ ਸੁਣਾਈ ਜਾਣੀ ਸੀਗੀ, ਕਿਉਂਕਿ ਇਸੇਵਾਲ ਗੈਂਗਰੇਪ ਲੁਧਿਆਣਾ ਦਾ ਬਹੁਤ ਚਰਚਿਤ ਅ, ਕੇਸ ਸੀਗਾ, ਕਿਉਂਕਿ ਇਹਦੇ ਵਿੱਚ ਇੱਕ ਲੜਕੀ ਦੇ ਨਾਲ ਉਹਦੇ ਦੋਸਤ ਜਿਹੜਾ ਸੀ ਉਹਨੂੰ ਬੰਧਕ ਬਣਾ ਕੇ ਲੜਕੀ ਦੇ ਨਾਲ ਗੈਂਗਰੇਪ ਹੁੰਦਾ ਹੈ ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਹੈ ਛੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਦੀ, ਜਿਨ੍ਹਾਂ ਚੋਂ ਇੱਕ ਨਾਬਾਲਿਗ ਸੀਗਾ। ਅਠਾਈ ਤਰੀਕ ਨੂੰ ਇਹਨਾਂ ਨੂੰ ਸਜ਼ਾ ਮੁਕੱਰਰ ਹੋ ਗਈ ਸੀ, ਪਰ ਅੱਜ ਸੁਣਾਈ ਗਈ ਹੈ ਸਜ਼ਾ। ਤੇ ਤੁਸੀਂ ਵੀ ਸੁਣੋ ਕੀ ਐਡਵੋਕੇਟ ਨੇ ਕਿਹਾ, ਜਿਹੜੇ ਜੋ ਕਿ ਲੜਕੀ ਪੱਖ ਵੱਲੋਂ ਕੇਸ ਲੜ ਰਹੇ ਆ, ਤੇ ਉਹਨਾਂ ਨੇ ਕੀ ਕੁਝ ਕਿਹਾ ਤੇ ਜਿਹੜੇ ਜਿਨ੍ਹਾਂ ਵੱਲੋਂ ਗਵਾਹੀ ਦਿੱਤੀ ਗਈ ਹੈ ਉਹਨਾਂ ਨੇ ਕੀ ਕੁਝ ਕਿਹਾ।
ਬਾਬਾ ਜੀ, ਸਾਰੇ ਜਣੇ ਸਾਡੇ ਅੱਗੇ ਤਾਂ ਨਾ, ਅਸੀਂ ਆਪ ਹੀ ਪਿੱਛੇ ਹੋ ਜਾਣਾ ਸਰ। ਕਰਾ ਗੱਲ ਬਣਦੀ
ਗੈਂਗਰੇਪ, ਇਸੇਵਾਲ ਗੈਂਗਰੇਪ ਦੇ ਵਿੱਚ ਛੇ ਮੁੱਖ ਦੋਸ਼ੀਆਂ ਨੂੰ ਪਹਿਲੇ ਅਠਾਈ ਤਰੀਕ ਨੂੰ ਸਜ਼ਾ ਮੁਕੱਰਰ ਕਰਤੀ ਸੀਗੀ, ਪਰ ਅੱਜ ਜਿਹੜੀ ਹੈ ਉਹਨਾਂ ਦੀ ਸਜ਼ਾ ਸੁਣਾਈ ਜਾਣੀ ਸੀਗੀ ਤੇ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ ਤੇ ਕੀ ਸਜ਼ਾ ਹੋਈ ਹੈ, ਸਾਡੇ ਨਾਲ ਐਡਵੋਕੇਟ ਸਾਹਿਬ ਮੌਜੂਦ ਹੈ। ਸਰ, ਕੀ ਸਜ਼ਾ ਅੰਦਰ ਜੱਜ ਸਾਹਿਬ ਨੇ ਸੁਣਾਈ ਹੈ, ਕਿਉਂਕਿ ਦੋਸ਼ੀਆਂ ਬਹੁਤ ਚਰਚਿਤ ਸੀਗਾ, ਇੱਕ ਨਾਬਾਲਿਗ ਵੀ ਇਹਦੇ ਵਿੱਚ ਸ਼ਾਮਲ ਸੀਗਾ?
ਸਰ, ਅਤਿਰਿਕਤ ਸੈਸ਼ਨ ਜੱਜ ਰਸ਼ਮੀ ਸ਼ਰਮਾ ਦੀ ਅਦਾਲਤ ਨੇ ਅੱਜ ਇੱਕ ਮਹੱਤਵਪੂਰਨ ਇਤਿਹਾਸਿਕ ਫੈਸਲੇ ਦੇ ਵਿੱਚ ਲੋਕਾਂ ਦੇ ਵਿੱਚ ਇਨਸਾਫ ਨੂੰ ਸਾਬਿਤ ਕਰਦੇ ਹੋਏ ਕਿ ਜੇ ਕੋਈ ਪੀੜਿਤ ਹੈ ਤੇ ਉਹਦੇ ਨਾਲ ਇਨਸਾਫ ਹੋਏਗਾ, ਉਹਨਾਂ ਨੇ ਇਸ ਕੇਸ ਦੇ ਵਿੱਚ ਛੇ ਦੋਸ਼ੀ ਸੀ, ਜਿਨ੍ਹਾਂ ਚੋਂ ਪੰਜ ਦੋਸ਼ੀਆਂ ਨੂੰ ਆਜੀਵਨ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਕਿ ਉਹ ਆਪਣੀ ਮ੍ਰਿਤੂ ਤੱਕ ਜੇਲ੍ਹ ਦੇ ਵਿੱਚ ਹੀ ਰਹਿਣਗੇ, ਤੇ ਜਿਹੜਾ ਆਰੋਪੀ ਇੱਕ ਜੁਵਨਾਈਲ ਸੀਗਾ, ਜਿਹਦੀ ਉਮਰ ਘੱਟ ਸੀ, ਉਹਨੂੰ ਉਹਨਾਂ ਨੇ ਵੀਹ ਸਾਲ ਕੈਦ ਦੀ ਸਜ਼ਾ ਸੁਣਾਈ ਹੈ। ਤੇ ਅਦਾਲਤ ਨੇ ਇਸ ਤੋਂ ਇਲਾਵਾ ਠਹਿਰਾਇਆ ਕਿ ਜਿਹੜੇ ਪੰਜ ਆਰੋਪੀ ਨੇ ਉਹ ਇੱਕ ਇੱਕ ਲੱਖ ਰੁਪਏ ਜੁਰਮਾਨਾ ਭਰਨਗੇ, ਜਿਹੜਾ ਕਿ ਪੀੜਿਤ ਲੜਕੀ ਨੂੰ ਬਤੌਰ ਮੁਆਵਜ਼ਾ ਦਿੱਤਾ ਜਾਏਗਾ, ਤੇ ਜਿਹੜਾ ਜੁਵਨਾਈਲ ਆਰੋਪੀ ਹੈ ਉਹਨੂੰ ਪੰਜਾਹ ਹਜ਼ਾਰ ਜੁਰਮਾਨਾ ਕੀਤਾ ਹੈ, ਉਹ ਜੁਰਮਾਨਾ ਰਾਸ਼ੀ ਵੀ ਪੀੜਿਤ ਲੜਕੀ ਨੂੰ ਬਤੌਰ ਮੁਆਵਜ਼ਾ ਦਿੱਤਾ ਜਾਏਗਾ। ਤੇ ਇਸ ਤੋਂ ਇਲਾਵਾ ਅਦਾਲਤ ਨੇ ਕਿਹਾ ਕਿ ਜੇਕਰ ਸਟੇਟ ਲੀਗਲ ਸਰਵਿਸ ਅਥਾਰਟੀ ਜਾਂ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਪੰਜਾਬ ਸਰਕਾਰ ਵੱਲੋਂ ਜਾਰੀ ਵਿਕਟਮ ਕੰਪਨਸੇਸ਼ਨ ਸਕੀਮ ਦੇ ਤਹਿਤ ਲੜਕੀ ਨੂੰ ਕੋਈ ਮੁਆਵਜ਼ਾ ਦਿੰਦੀ ਹੈ ਤੇ ਉਹ ਮੁਆਵਜ਼ਾ ਰਾਸ਼ੀ ਇਸ ਤੋਂ ਇਲਾਵਾ ਹੋਏਗੀ।
ਤੇ ਸਰ, ਜਿਹੜੀ ਕਿ ਇਸ ਇਹ ਸਜ਼ਾ ਵਾ, ਇਹ ਜੇ ਗੱਲ ਜਿਹੜੀ ਇਹ ਸਜ਼ਾ ਹੈ ਤੇ ਇਸ ਤੋਂ ਇਲਾਵਾ ਕੋਈ ਹੋਰ ਸਜ਼ਾ ਦੀ ਮੰਗ ਕੀਤੀ ਪੀੜਤ ਪਰਿਵਾਰ ਨੇ?
ਪੀਪੀ ਸਾਹਿਬ, ਮੈਂ ਕਿਹੜੇ ਮੈਂ ਦੱਸਦਾ ਕਿ ਮੈਂ ਕਰਦਾ ਨਾਲ ਹੀ ਮੈਂ ਦੱਸਦਾ ਸਰ, ਅ, ਸਰਕਾਰੀ ਵਕੀਲ ਸ਼੍ਰੀ ਬੀ ਡੀ ਗੁਪਤਾ ਜਿਹੜੇ ਇਸ ਕੇਸ ਦੇ ਸਪੈਸ਼ਲ ਪ੍ਰੋਸੀਕਿਊ ਪਬਲਿਕ ਪ੍ਰੋਸੀਕਿਊਟਰ ਸੀ, ਉਹ ਇਸ ਬਾਰੇ ਤੁਹਾਨੂੰ ਦੱਸ ਸਕਦੇ ਆ।
ਕਿ ਪਰਿਵਾਰ ਨੇ ਇਸ ਤੋਂ ਇਲਾਵਾ ਕੋਈ ਹੋਰ ਸਜ਼ਾ ਦੀ ਮੰਗ ਕੀਤੀ?
ਇਹ ਸਜ਼ਾ ਪਰਿਵਾਰ ਵੱਲੋਂ ਨਹੀਂ ਮੰਗ ਕੀਤੀ ਗਈ ਸੀ। ਇਹ ਸਟੇਟ ਦਾ ਪੱਖ ਪਬਲਿਕ ਪ੍ਰੋਸੀਕਿਊਟਰ ਨੇ ਸਟੇਟ ਵੱਲੋਂ ਪਲੀਡ ਕਰਕੇ ਰੱਖਣਾ ਹੁੰਦਾ। ਸਾਡੇ ਵੱਲੋਂ ਕੜੀ ਤੋਂ ਕੜੀ ਸਜ਼ਾ life imprisonment till natural life, ਜੋ ਕਿ ਇਹ ਧਾਰਾ ਦੇ ਵਿੱਚ ਹੈਗੀ ਹੈ, ਮੰਗੀ ਗਈ ਸੀ। ਇਸ ਤੋਂ ਇਲਾਵਾ ਧਾਰਾ ਤਿੰਨ ਸੌ ਚੌਂਹਠ ਏ ਆਈਪੀਸੀ ਦੇ ਵਿੱਚ ਡੈਥ ਪੈਨਲਟੀ ਦੀ ਵੀ ਪ੍ਰੋਵੀਜ਼ਨ ਹੈ, ਉਹ ਵੀ ਮੰਗ ਕੀਤੀ ਗਈ ਸੀ। ਬਟ ਕੇਸ ਨੂੰ ਉਸ ਤਰ੍ਹਾਂ ਬਾਕੀ ਫੈਸਲਾ ਪੜ੍ਹ ਕੇ ਪਤਾ ਲੱਗੂਗਾ ਤੇ ਅਦਾਲਤ ਵੱਲੋਂ ਉਹ ਧਾਰਾ ਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਤੇ ਗੈਂਗ ਰੇਪ ਦੇ ਵਿੱਚ life imprisonment till natural life ਤੱਕ ਦੀ ਸਜ਼ਾ ਕੀਤੀ ਗਈ।
ਗਵਾਹ ਇਸੇਵਾਲ ਗੈਂਗਰੇਪ ਦੇ। ਸਰ, ਸਰ, ਕੀ ਕੀ ਕਹਿਣਾ ਚਾਹੋਗੇ? ਅੱਜ ਗਵਾਹੀ ਤੋਂ ਬਾਅਦ, ਤੁਹਾਡੀ ਗਵਾਹੀ ਤੋਂ ਬਾਅਦ ਸਾਰਾ ਮਾਮਲਾ ਸਾਹਮਣੇ ਆਇਆ ਸੀ ਤੇ ਪਰ ਤੁਹਾਨੂੰ ਵੀ ਥ੍ਰੈਟ ਕਾਲਾਂ ਆਉਂਦੀਆਂ ਰਹੀਆਂ ਇਹਨਾਂ ਵੱਲੋਂ, ਕਹਿੰਦੇ ਰਹੇ ਕਿ ਤੁਹਾਨੂੰ ਮਾਰ ਦਿਆਂਗੇ, ਜਾਨੋਂ ਖਤਮ ਕਰ ਦਿਆਂਗੇ, ਤੁਹਾਡੇ ਘਰ ਉੱਤੇ ਵੀ ਹਮਲੇ ਹੋਣ ਦੀ ਕੋਸ਼ਿਸ਼ ਕੀਤੀ ਗਈ, ਸਾਰਾ ਕੁਝ ਹੋਇਆ, ਪਰ ਤੁਸੀਂ ਆਪਣੀ ਬੈਕਫੁੱਟ ਤੇ ਨਹੀਂ ਗਏ। ਕੀ ਕਹਿਣਾ ਚਾਹੋਗੇ?
ਦੇਖੋ, ਇਹਨਾਂ ਨੇ ਬਥੇਰਾ ਜ਼ੋਰ ਲਾਇਆ ਵੀ ਇਹ ਡਰ ਜਾਣਗੇ, ਇਹਨਾਂ ਨੂੰ ਅਸੀਂ ਡਰਾ ਕੇ ਘਰੇ ਬਿਠਾ ਦਈਏ। ਲੜਕੀ ਦੇ ਘਰੇ ਗਏ ਆ ਇਹ, ਉਹਨੂੰ ਡਰਾ ਰਹੇ ਆ, ਮੇਰੇ ਘਰੇ ਪਹੁੰਚੇ। ਲੇਕਿਨ ਅਸੀਂ ਪਹਿਲੇ ਦਿਨ ਤੋਂ ਹੀ ਸੋਚ ਕੇ ਤੁਰੇ ਸੀਗੇ ਵੀ ਜਿਹੜਾ ਇਹਨਾਂ ਨੇ ਗੁਨਾਹ ਕੀਤਾ, ਇਹਨਾਂ ਨੂੰ ਇਹਨਾਂ ਦੀ ਸਜ਼ਾ ਬਣਦੀ ਅਸੀਂ ਦਵਾ ਕੇ ਰਵਾਂਗੇ, ਉਦੋਂ ਪਹਿਲਾਂ ਪਿੱਛੇ ਨਹੀਂ ਹਟਾਂਗੇ। ਮੈਂ ਤਿੰਨ ਸਾਲ ਆਪਦੀ ਸ਼ਿੱਦਤ ਨਾਲ ਇਹ ਕੇਸ ਲੜਿਆ, ਕੇਸ ਲੜ ਕੇ ਅੱਜ ਸਜ਼ਾ ਮਿਲੀ ਆ ਤੇ ਬਹੁਤ ਧੰਨਵਾਦ। ਇਹਦੇ ਵਿੱਚ ਸਾਨੂੰ ਬਹੁਤ ਬੰਦਿਆਂ ਨੇ ਸਹਿਯੋਗ ਦਿੱਤਾ। ਹਰਦਿਆਲ ਇੰਦਰ ਸਿੰਘ ਬੀਲਾ ਸਾਹਿਬ ਐਡਵੋਕੇਟ ਮੇਰੇ, ਉਹਨਾਂ ਨੇ ਬਥੇਰਾ ਜਾਣੀ ਸਾਨੂੰ ਸਾਨੂੰ ਤਾਂ ਪਤਾ ਨਹੀਂ ਸੀ ਇਸ ਬਾਰੇ ਕੁਛ, ਉਹਨਾਂ ਨੇ ਬਥੇਰਾ ਸਾਨੂੰ ਇੱਕ ਇੱਕ ਪੈਰ 'ਤੇ ਸਾਨੂੰ ਸਮਝਾਇਆ, ਸਾਰਾ ਕੁਛ ਸਾਡੀ ਮਦਦ ਕੀਤੀ। ਉਹ ਹੀਰੋ ਨੇ, ਮੈਂ ਸਮਝਦਾ ਉਹ ਹੀਰੋ ਨੇ ਇਸ ਲੜਾਈ ਦੇ।
ਪਰ ਕਦੀ ਲੱਗਿਆ ਨਹੀਂ, ਡਰ ਨਹੀਂ ਲੱਗਿਆ ਕਿ ਪਰਿਵਾਰ ਆ ਪਿੱਛੇ, ਫੈਮਿਲੀ ਆ, ਕਿ ਮੈਨੂੰ ਕਦੀ ਤੁਹਾਨੂੰ ਇਹ ਨਹੀਂ ਲੱਗਿਆ ਕਿ ਮੈਨੂੰ ਪਿੱਛੇ ਹਟ ਜਾਣਾ ਚਾਹੀਦਾ?
ਨਹੀਂ ਨਹੀਂ, ਪਿੱਛੇ ਹਟਣਾ ਦੇਖੋ ਜੀ, ਪਰਮਾਤਮਾ ਤੋਂ ਡਰਦੇ ਹਾਂ, ਹੋਰ ਕਿਸੇ ਤੋਂ ਡਰਦੇ ਕੋਈ ਨਹੀਂ। ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਂਦੇ, ਮੈਂ ਇਹਨਾਂ ਤੋਂ ਦੋ ਕੌੜੀਏ ਬੰਦਿਆਂ ਤੋਂ ਡਰਨ ਵਾਲਾ ਨਹੀਂ ਸੀਗਾ। ਪਹਿਲੇ ਦਿਨ ਤੋਂ ਹੀ ਇਹਨਾਂ ਨੇ ਬਥੇਰਾ ਜ਼ੋਰ ਲਾਇਆ, ਕੋਈ ਚੱਕਰ ਨਹੀਂ। ਇਹਨਾਂ ਨੂੰ ਅੱਜ ਇਹਨਾਂ ਨੂੰ ਅੱਜ ਸਜ਼ਾ ਮਿਲ ਗਈ, ਹੁਣ ਦੇਈ ਜਾਣ ਧਮਕੀਆਂ, ਕਰੀ ਜਾਣ ਜੋ ਕਰਨਾ।
ਤੁਸੀਂ ਇਹਨਾਂ ਨੂੰ ਕਿੱਦਾਂ ਪਹਿਚਾਨਿਆ ਕਿ ਤੁਹਾਡੇ ਪਹਿਲੇ ਟੱਚ 'ਚ ਸੀਗੇ ਕਦੀ?
ਨਹੀਂ ਨਹੀਂ, ਮੈਂ ਨਹੀਂ ਸੀ ਜੀ ਇਹਨਾਂ ਨੂੰ ਜਾਣਦਾ। ਇਹਨਾਂ ਦੇ ਸਕੈਚ ਬਣੇ ਸੀ, ਉਸ ਤੋਂ ਬਾਅਦ ਪੁਲਿਸ ਨੇ ਡੰਪ ਚੱਕਿਆ, ਅਰੈਸਟ ਕੀਤੇ, ਲੜਕਾ ਲੜਕੀ ਨੇ ਇਹਨਾਂ ਦੀ ਪਛਾਣ ਕੀਤੀ।
ਤੇ ਹੁਣ ਕਿ ਤੁਸੀਂ ਇਸ ਸਜ਼ਾ ਤੋਂ ਸੰਤੁਸ਼ਟ ਹੋ, ਲੜਕੀ ਨੂੰ ਜੋ ਇਨਸਾਫ ਮਿਲਿਆ?
ਬਿਲਕੁਲ ਜੀ, ਸੰਤੁਸ਼ਟ ਹਾਂ। ਸਾਰੀ ਉਮਰ ਲਈ ਜੇਲ੍ਹ 'ਚ ਕੱਟਣਗੇ ਤੇ ਪਤਾ ਲੱਗੂ।
ਕਿਉਂਕਿ ਤੁਹਾਨੂੰ ਵੀ ਧਮਕੀਆਂ ਆਉਂਦੀਆਂ ਰਹੀਆਂ ਸੀ ਨਾਲ ਦੀ।
ਧਮਕੀਆਂ ਤਾਂ ਜੀ ਇਹਨਾਂ ਨੇ ਬਥੇਰਾ ਕੁਝ ਕੀਤਾ ਵਾ, ਹੁਣ ਮੈਂ ਇਕੱਲੀ ਇਕੱਲੀ ਚੀਜ਼ ਤਾਂ ਦੱਸ ਨਹੀਂ ਸਕਦਾ ਹੈ ਨਾ, ਟਾਈਮ ਬਹੁਤ ਲੱਗ ਜੂਗਾ, ਪਰ ਇਹਨਾਂ ਤੋਂ ਡਰਨ ਵਾਲੇ ਨਹੀਂ ਸੀਗੇ ਅਸੀਂ।
ਸੁਣ ਲਿਆ ਕਿ ਜਿਹੜੀ ਉਮਰ ਕੈਦ ਤੱਕ ਦੀ ਸਜ਼ਾ ਤੇ ਜਿਹੜਾ ਨਾਬਾਲਿਗ ਉਹਨੂੰ ਵੀਹ ਸਾਲ ਦੀ ਸਜ਼ਾ, ਉਹਨੂੰ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਤੇ ਜਿਹੜੇ ਪੰਜ ਦੋਸ਼ੀ ਆ ਜਿਨ੍ਹਾਂ ਨੂੰ ਉਮਰ ਕੈਦ ਸਜ਼ਾ ਹੋਈ ਹੈ ਉਹਨਾਂ ਨੂੰ ਇੱਕ ਇੱਕ ਲੱਖ ਰੁਪਇਆ ਸਜ਼ਾ ਦੇ ਦੀ ਜਿਹੜੀ ਸਜ਼ਾ ਸੁਣਾਈ ਗਈ ਹੈ ਕਿ ਇੱਕ ਲੱਖ ਰੁਪਏ ਜੁਰਮਾਨਾ ਲਗਾਇਆ ਗਿਆ ਤੇ ਪੰਜਾਹ ਹਜ਼ਾਰ ਰੁਪਏ ਜਿਹੜਾ ਜੁਰਮਾਨਾ ਲਗਾਇਆ ਗਿਆ। ਉਸ ਤੋਂ ਬਾਅਦ ਹੁਣ ਉਹਨਾਂ ਨੂੰ ਲਿਜਾਇਆ ਗਿਆ, ਕੋਰਟ ਤੋਂ ਬਾਹਰ ਲੈ ਗਏ ਨੇ ਤੇ ਉਸ ਤੋਂ ਬਾਅਦ ਜਿਹੜੇ ਮੁੱਖ ਗਵਾਹ ਨੇ ਤੇ ਵਕੀਲ ਹੈ ਉਹਨਾਂ ਨੇ ਸਭ ਕੁਝ ਡਿਟੇਲ ਦੇ ਨਾਲ ਦੱਸਤਾ ਤੇ ਮੁੱਖ ਗਵਾਹ ਕਹਿੰਦਾ ਕਿ ਮੈਂ ਇਸ ਚੀਜ਼ ਤੋਂ ਸੰਤੁਸ਼ਟ ਹਾਂ ਕਿ ਹੁਣ ਜਿਹੜੀ ਪੀੜਤ ਆ ਉਹਨੂੰ ਇਨਸਾਫ ਮਿਲ ਚੁੱਕਾ ਹੈ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.